ਨਿਯੁਕਤ ਮੋਰਚਾ ਕਿਸਾਨ ਸੱਦੇ ਤੇ ਕਿਸਾਨਾਂ ਨੇ ਬੰਦੀਆਂ ਹੱਕੀ ਮੰਗਾ ਸਰਕਾਰਾਂ ਤੱਕ ਪਹੁੰਚਾਉਣ ਲਈ ਅੱਜ ਗਣਤੰਤਾ ਦੇ ਫਿਰ ਟਰੈਕਟਰ ਮਾਰਚ ਰੱਖਿਆ ਗਿਆ ਸੀ ਜਿਸ ਨੂੰ ਲੈ ਕੇ ਨਵੀਂ ਅਨਾਜਦਾਨਾ ਮੰਡੀ ਬਾਗਾ ਪ੍ਰਾਣਾ ਵਿਖੇ ਵੱਡੀ ਗੰਤ ਵਿੱਚ ਟਰੈਕਟਰ ਪਹੁੰਚੇ ਜਿਸ ਵਿੱਚ ਵੱਖ-ਵੱਖ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਵੱਲੋਂ ਵਿਸ਼ਮੂਲੀਤ ਕੀਤੀ ਗਈ ਇਹ ਕੱਠ ਨਵੀਂ ਅਨਾਜਦਾਨਾ ਮੰਡੀ ਸ਼ੁਰੂ ਹੋ ਕੇ ਸ਼ਹਿਰ ਵਿੱਚ ਗੁਜਰਿਆ ਜਿਸ ਵਿੱਚ ਤੁਹਾਨੂੰ ਖਾਵਾਂਗੇ ਬਾਗੇਪਣ ਦੀ ਹਾਲਾਤ ਹੈ ਪਹਿਲਾਂ ਟਰੈਕਟਰ ਦਿਖਾ ਦਿੰਦੇ ਹਾਂ ਜਿਹੜੇ-ਜਿਹੜੇ ਲਗੇ ਆ ਆਏ ਹੈਗੇ ਦੇਖੋ ਸਾਰੇ ਨੂੰ ਬੈਂਤੀ ਆ ਸਾਰੇ ਨੂੰ ਬੈਂਤੀ ਆ ਇੱਕ ਮੈਂ ਬਾਹਰ ਭਾਈ ਸਾਥ ਜਾਨੋ ਆ ਜਾ ਕਰੋ ਕਮਾਟ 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 ਕੋਈ ਬੋਲੇ ਵਿਖਾ ਦਿਏ ਕੋਈ ਵੱਡਾ ਕਰ ਮੈਂ ਮਜ਼ਦੂਰ ਆ ਮੈਂ ਨਹੀਂ ਮੱਕ ਦਾ ਮੱਕ ਨਹੀਂ ਪੂਰੇ ਸੇਬਾ ਅਸ਼ਿਕਸ਼ਮੋਤ ਸਦੇ ਵੱਡਾ ਕਤੜਾ ਜਾ ਰਿਹਾ ਬਾਗ ਆਪਣਾ ਨੰਗਾਰਾ ਮੰਡੇ ਤੋਂ ਜਿਸ ਵਜ੍ਹਾ ਨਾਲ ਸਾਰੀ ਖੰਡ ਤੋਂ ਬੰਦੀਆਂ ਹੋਰ ਪਰ ਪਹੁੰਚੇ ਨਾ ਗਲਬਾ ਕਰਾਂਗੇ ਕਸਟਮੇਟੀ ਜਨਾਨਾਂ ਦਾ ਟੈਕਸ ਨੂੰ ਮਾਰਤੀ ਲੈ ਗਈ ਸੀ ਭਗਤੀ ਚੁੰਬਾ ਕਪਾਣ ਵਿਖੇ ਵੱਡਾ ਜਾਮ ਦਿੱਖਣ ਮਿਲਿਆ ਜਿੱਥੇ ਲੋਕਾਂ ਨੂੰ ਭਾਰੀ ਮਤਲਬੇ ਸਾਹਮਣਾ ਕਰਨਾ ਪੈ ਰਿਹਾ ਹੈ ਹਾਲਕ ਪ੍ਰਸ਼ਾਸਨ ਦੇ ਅਧਿਕਾਰੀਆਂ ਪੁਲਿਸ ਅਧਿਕਾਰੀਆਂ ਵੱਲੋਂ ਮੌਕੇ ਤੇ ਸਿਧਰ ਸੰਭਾਲਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਟ੍ਰੈਫਿਕ ਵੀ ਚਾਲੂ ਕੀਤਾ ਜਾ ਰਿਹਾ ਹੈ ਫਿਰ ਤੋਂ ਹਾਲਾਤ ਖਾਦਨੇ ਹਾਲਾਤ ਬੁਰੀ ਹੈ